ਇਹ 2020 ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਰੂਪ ਗਾਇਬ ਹੋਣ ਦੀ ਰਿਪੋਰਟ ਡਾਕਟਰ ਇਸ਼ਰ ਸਿੰਘ ਦੀ ਸੁਪਰਵਾਈਜ਼ਨ ਤੇ ਸ਼੍ਰੀ ਕਲਤਕ ਸਾਬ ਤੋਂ ਨਸ਼ਰ ਕੀਤੀ ਗਈ ਸੀ ਤੇ ਜੇ ਇਸ ਸੰਬੰਧ ਵਿੱਚ ਜਿੰਨੇ ਵੀ ਖੜੇ ਆ ਰਣਜੀਤ ਸਿੰਘ ਦਮਦਮੀ ਟਕਸਾਲ ਭਾਈ ਤਰਲੋਚਨ ਸਿੰਘ ਸੋਲ ਭਾਈ ਸਰੂਪ ਸਿੰਘ ਪੁੱਤਰ ਭਾਈ ਇੰਸਾਨ ਸਿੰਘ ਸਿਆਲ ਕਾ ਸਾਰੇ ਹੀ ਜਾਣੇ ਉੱਥੇ ਇਕੱਠੇ ਹੋ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੋਹਰੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਮੋਰਚਾ ਲਗਾਇਆ ਸੀਗਾ 40 42 ਦਿਨ ਮੋਰਚਾ ਬੜਾ ਪੀਸਫੁਲੀ ਚੱਲਿਆ ਜਾਂ 41ਵੇਂ ਦਿਨ ਇਹਨਾਂ ਨੇ ਗੁੰਡਾਗਰਦੀ ਕੀਤੀ ਸ਼੍ਰੋਮਣੀ ਕਮੇਟੀ ਦੀ ਟਾਕਸ ਫੋਰਸ ਨੇ ਸਿੰਘਾਂ ਦੇ ਹੱਡ ਭੰਨੇ ਦਸਤਾਰਾਂ ਰੋਲੀਆਂ ਭਾਈ ਰਣਜੀਤ ਸਿੰਘ ਹੁਣਾਂ ਦੀ ਦਸਤਾਰ ਨੂੰ ਵੀ ਰੋਲਿਆ ਗਿਆ ਦਾਸ ਤਰਲੋਚਨ ਸਿੰਘ ਸੋਲ ਹੁਣਾਂ ਦਾ ਲੱਕ ਫੈਕਚਰ ਕੀਤਾ ਭਾਈ ਸਰੂਪ ਸਿੰਘ ਪੁੱਤਰ ਖੜਿਆ ਇਹਨਾਂ ਦੀ ਬਾਹ ਤੋੜੀ ਗਈ ਹੋਰ अनेका ਸਿੰਘਾਂ ਨੂੰ ਜ਼ਖਮੀ ਕੀਤਾ ਤੇ ਉਲਟਾ ਸਾਨੂੰ ਉਹਦਾ ਦਿੱਤਾ ਕਿ ਇਹਨਾਂ ਨੇ ਮੰਗ ਮੰਗਨਦਾ ਕਿ 177 ਨੰਬਰ ਐਫ ਆਈ ਆਰ ਦਰਜ ਕੀਤੀ ਗਈ ਜਿਹੜੀ ਕ੍ਰਾਸ ਆ ਤੇ 296 ਨੰਬਰ ਮੇਰੇ ਕੱਲੇ ਉੱਪਰ ਦੋ ਐਫ ਆਈ ਆਰਾਂ ਸਾਡੇ ਤੇ ਦਰਜ ਕੀਤੀਆਂ ਇਨਸਾਫ ਨਹੀਂ ਦਿੱਤਾ ਪਰ ਅੱਜ ਮਾਨਯੋਗ ਹਾਈ ਕੋਰਟ ਦਾ ਡੰਡਾ ਤੇ ਬਲਦੇਵ ਸਿੰਘ ਵਡਾਲਾ ਉਹਨਾਂ ਦੇ ਯਤਨਾਂ ਸਦਕਾ ਐਫ ਆਈ ਆਰ ਦਰਜ ਹੁੰਦੀ ਆ 5 ਸਾਲ ਬਾਅਦ ਤੇ ਸਾਡਾ ਅੱਜ ਦਾ ਇੱਥੇ ਆਉਣ ਦਾ ਇੱਕੋ ਹੀ ਮਕਸਦ ਆ ਕਿ ਜੇ ਸਾਡੇ ਵਰਗੇ ਬੰਦੇ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੋਵੇ ਤੇ ਸਾਡੇ ਪਸ਼ੂ ਡੰਗਰ ਵੀ ਖੋਲ ਦਿੱਤੇ ਜਾਂਦੇ ਆ ਸਾਡੇ ਬੱਚਿਆਂ ਨੂੰ ਸਾਡੀਆਂ ਬੀਬੀਆਂ ਨੂੰ ਘਰੇ ਬਹਿਣਾ ਮੁਸ਼ਕਲ ਹੋ ਜਾਂਦਾ ਆ ਇੱਥੇ ਮਾਨਜੋਗ ਅਦਾਲਤ ਵੱਲੋਂ ਵੀ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਰਿਜੈਕਟ ਕਰ ਦਿੱਤੀਆਂ ਗਈਆਂ ਪਰ ਕਿਸੇ ਦੇ ਘਰ ਵੱਲ ਨੂੰ ਕੋਈ ਪੁਲਿਸ ਦੀ ਗੱਡੀ ਨਹੀਂ ਗਈ ਸੋ ਇਸ ਕਰਕੇ ਅੱਜ ਅਸੀਂ ਮਾਨਜੋਗ ਕਮਿਸ਼ਨਰ ਸਾਹਿਬ ਨੂੰ ਕਹਿਣ ਆਏ ਆ ਕਿ ਜਿਹੜੀਆਂ ਸਾਡੇ ਤੇ ਝੂਠੇ ਪਰਚੇ ਦਰਜ ਕੀਤੇ ਗਏ ਆ 2 FIR 170 ਨੰਬਰ ਤੇ 296 ਹੋ ਰੱਦ ਕੀਤੇ ਜਾਣ ਇਨ੍ਹਾਂ ਦੇ ਉੱਪਰ ਜਿਹੜਾ ਕ੍ਰਾਸ ਕੇਸ ਹੋਇਆ ਜਿਹਦੇ ਰਿਜ਼ਲਟ ਆਏ ਆ 307 ਦੇ 326 ਦੇ 325 ਦੇ ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਦੂਜੀ ਗੱਲ ਜਿਹੜਾ ਹਾਈ ਕੋਰਟ ਮਾਨਜੋਗ ਹਾਈ ਕੋਰਟ ਦੇ ਡੰਡੇ ਦੇ ਨਾਲ ਐਫਆਈਆਰ ਦਰਜ ਹੋਈ ਆ ਉਹ ਬੰਦਿਆਂ ਨੂੰ ਫੜ ਕੇ ਇੱਥੇ ਸਲਾਖਾਂ ਅੰਦਰ ਲਿਆਂਦਾ ਜਾਵੇ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਸਤਗੁਰੂ ਸਾਹਿਬ ਦੇ 328 ਰੂਪ ਕਿੱਥੇ ਆ ਇਹਨੂੰ ਵੇਚੇ ਤੇ ਕਿਹਦੇ ਕਹਿਣ ਤੇ ਵੇਚੇ ਸੋ ਜੇ ਇਹ ਪੁਲਿਸ ਨੇ ਢਿੱਲੀ ਕਾਰਗੁਜ਼ਾਰੀ ਰੱਖੀ ਅੱਜ ਦਾ ਸਾਡਾ ਮੰਗ ਪੱਤਰ ਦਾ ਪ੍ਰੋਗਰਾਮ ਆ ਅਗਲਾ ਸਵਾ ਦੇ ਜਿਹੜੇ ਛਿੱਦੀ ਦਿਹਾੜੇ ਚੱਲਦੇ ਆ ਇਹਨਾਂ ਦੀ ਸਮਾਪਤੀ ਤੋਂ ਮਗਰੋਂ ਵੱਡਾ ਇਕੱਠ ਕਰਕੇ ਫਿਰ ਵੱਡਾ ਪ੍ਰੋਗਰਾਮ ਦਿੱਤਾ ਜਾਊਗਾ ਕਿਹਦਾ ਕਿ ਗ੍ਰਿਫਤ ਨਹੀਂ ਕਿਉਂ ਦੇਖੋ ਜੀ ਇਹ ਤਾਂ ਲੱਗਦਾ ਹੈ ਆ ਕਿ ਉਦੋਂ ਪੁਲਿਸ ਦੇ ਜਿਹੜੇ ਅੱਜ ਅਫਸਰ ਵਿੱਚ ਵੀ ਹੈਗੇ ਮੈਂ ਨਾਂ ਲੈਣਾ ਠੀਕ ਨਹੀਂ ਸਮਝਦਾ ਕਿਉਂਕਿ ਉਹਨਾਂ ਦੇ ਵਿੱਚੋਂ ਕਈਆਂ ਦੇ ਹੁਣ ਸੈੱਟ ਵਿੱਚ ਵੀ ਨਾ ਆਇਆ ਉਹਨਾਂ ਨੇ ਤੇ ਕੋਲ ਖੜੋ ਖੜੋ ਕੇ ਕਟਵਾਇਆ ਸੀ ਤਸ਼ੱਦਦ ਕਰਵਾਇਆ ਸੀ ਉਹ ਤਾਂ ਮੋਰਾ ਬਣੇ ਸੀ ਸਾਰਾ ਕੁਝ ਹੁੰਦੇ ਜਾਣਦਿਆਂ ਹੋਇਆਂ ਵੀ ਉਦੋਂ ਦੇ ਜਿਹੜੇ ਸੀਪੀਸੀ ਜਾਣਬੁੱਝ ਕੇ ਸਾਡੇ ਤੇ ਪਰਚੇ ਕੀਤੇ ਤਸ਼ੱਦਦ ਕਰਾਇਆ ਚੋਰ ਕੁੱਤੀ ਰਲੇ ਹੋਏ ਸੀ ਤੇ ਅੱਜ ਵੀ ਜਿਹੜੀ ਇਹਨਾਂ ਦੀ ਅੰਦਰ ਖਾਤੇ ਭਿਆਲੀ ਆ ਉਹ ਜਗਜਹਰ ਹੋ ਰਹੀ ਆ ਵੀ ਇਹ ਉਹਨਾਂ ਦੇ ਘਰਾਂ ਨੂੰ ਜਾ ਹੀ ਨਹੀਂ ਰਹਿ ਤੇ ਸਰਕਾਰ ਵਾਵਾ ਖਟ ਰਹੀ ਆ ਕਿ ਅਸੀਂ ਪਰਚਾ ਕਰਤਾ ਸਰਕਾਰ ਨੇ ਪਰਚਾ ਨਹੀਂ ਕੀਤਾ ਹਾਈ ਕੋਰਟ ਦੇ ਡੰਡੇ ਨੇ ਪਰਚਾ ਕਰਵਾਇਆ ਆ ਪਰ ਅਸੀਂ ਸਰਕਾਰ ਦੇ ਫੇਰ ਵੀ ਇਸ ਕੰਮ ਨੂੰ ਵੈਲਕਮ ਕਹਿੰਦੇ ਆ ਜਿਹੜਾ ਕੱਲ ਉਹਨਾਂ ਨੇ ਸੈੱਟ ਬਣਾਈ ਆ ਪਰ ਸੈੱਟ ਸੈੱਟ ਹੋਣ ਵਾਸਤੇ ਨਾ ਬਣਾਈ ਜਾਵੇ ਸੈੱਟ ਇਨਵੈਸਟੀਗੇਸ਼ਨ ਵਾਸਤੇ ਬਣਾਈ ਜਾਵੇ ਤੇ ਬਹੁਤ ਚੰਗਾ ਹੋਊਗਾ। ਇਹ ਗੋਗਲੂਆਂ ਤੋਂ ਮਿੱਟੀ ਚੜਨ ਵਾਲਾ ਕੰਮ ਕਰ ਰਹੇ। ਬਿਲਕੁਲ ਹਾਲ ਦੀ ਘੜੀ ਤੇ ਗੋਗਲੂਆਂ ਤੋਂ ਮਿੱਟੀ ਚੜਨ ਵਾਲਾ ਕੰਮ ਆ ਕਿਉਂਕਿ ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਸਾਰੇ ਜਿਹੜੇ ਇਹ ਇੱਥੋਂ ਦੇ ਸ੍ਰੀ ਅਮਰਸਰ ਸਾਹਿਬ ਦੇ ਵਸਿੰਦੇ ਆ। ਇਹ ਜਿੰਨੇ ਵੀ ਲੋਕ ਆ 16 ਦੇ 16 ਲਗਭਗ ਸ੍ਰੀ ਹਰਮੰਦਰ ਅਮਰ ਸਾਹਿਬ ਦੇ ਨੇੜੇ ਤੇੜੇ ਹਰਮੰਦਰ ਅਮਰਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਰਹਿਣ ਵਾਲੇ ਲੋਕ ਆ। ਇਹ ਕੋਈ ਕ੍ਰਿਮੀਨਲ ਬੈਕਗਰਾਉਂਡ ਵਾਲੇ ਵੀ ਨਹੀਂ ਹੋਣੇ ਮਤਲਬ ਉੱਥੇ ਡਿਊਟੀਆਂ ਕਰਨ ਵਾਲੇ ਆ ਇਹਨਾਂ ਕੋ ਹੋਇਆ ਜੋ ਵੀ ਹੋਇਆ ਇਹਨਾਂ ਨੂੰ ਫੜਨ ਵਾਸਤੇ ਹਜੇ ਤੱਕ ਕੋਈ ਪੁਲਿਸ ਦਾ ਬੰਦਾ ਗਿਆ ਹੀ ਨਹੀਂ ਅੱਜ ਕਿਹਦੀ ਕਰੀ ਸਰਕਾਰ ਦਖਲ ਅੰਦਾਜ਼ੀ ਐ ਐਸਜੀਪੀਸੀ ਖੁਦ ਦਖਲ ਅੰਦਾਜ਼ੀ ਕਰਦੀ ਰਹੀ ਹੈ ਜਦੋਂ ਐਸਜੀਪੀਸੀ ਨੇ ਚੋਰਾਂ ਨੂੰ ਛਪਾ ਕੇ ਰੱਖਿਆ ਆ ਜਿਹੜੇ ਦੋਸ਼ੀ ਅੱਜ 16 ਜਨਤਕ ਹੋਏ ਆ ਐਸਜੀਪੀਸੀ ਤੇ ਥੁੱਕ ਕੇ ਚੱਟਣ ਵਾਲੀ ਸੰਸਥਾ ਬਣ ਗਈ ਗੋਵਿੰਦ ਸਿੰਘ ਲੰਗੋਵਾਲ ਕਹਿੰਦਾ ਹੈ ਕਿ ਇਹਨਾਂ ਦੇ ਉੱਤੇ ਫੌਜਦਾਰੀ ਮੁਕਾਦਮੇ ਦਰਜ ਹੋਣੇ ਚਾਹੀਦੇ ਆ ਤੇ ਬਾਅਦ ਵਿੱਚ 8 ਦਿਨਾਂ ਬਾਅਦ ਮੁੱਕਰ ਜਾਂਦਾ ਹੈ ਕਿ ਸੰਸਥਾ ਜਿਹ ਸ਼ਖਸ਼ਮਾ ਫਿਰ ਦੂਜੀ ਗੱਲ ਇਹ ਆ ਵੀ ਅਗਲਾ ਤੁਹਾਡਾ ਸਵਾਲ ਹੋਊਗਾ ਕਿ ਤੁਸੀਂ ਕਿਉਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਕਸਟੋਡੀਅਨ ਨਹੀਂ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਪਿੰਡਾਂ 'ਚ ਹੁੰਦੀ ਉੱਥੇ ਐਸਜੀਪੀਸੀ ਜਾਂਦੀ ਨਹੀਂ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਐਸਜੀਪੀਸੀ ਦੇ ਪ੍ਰਬੰਧਿਤ ਹੋਈ ਆ ਆ ਗੁਰਨਾਨਕ ਨਾਮ ਲੈਵਾ ਸਿੱਖ ਖੜਿਆ ਇਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆ ਬਿਲਕੁਲ ਨਰਮੂਲ ਇਹ ਹੈਗਾ ਬਹੁਤ ਨੀਵੇਂ ਪੱਧਰ ਦਾ ਐਸਜੀਪੀਸੀ ਦਾ ਪ੍ਰਧਾਨ ਤੇ ਸੁਖਬੀਰ ਬਾਦਲ ਦੀ ਰਖੇਲ ਬਣ ਕੇ ਵੋਟਾਂ ਮੰਗਦਾ ਫਿਰਦਾ ਉਹ ਉਹ ਸਿਆਸਤ ਨੂੰ ਯਾਦ ਨਹੀਂ ਆਉਂਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਵਾਸਤੇ ਜੇ ਸਰਕਾਰ ਨੇ ਹਾਈ ਕੋਰਟ ਦੇ ਡੰਡੇ ਨਾਲ ਇਹ ਪਰਚਾ ਦਰਜ ਕੀਤਾ ਤੇ ਸਰਕਾਰ ਇਮਾਨਦਾਰੀ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਕਰਵਾ ਕੇ ਚੋਰਾਂ ਨੂੰ ਸਲਾਖਾਂ ਅੰਦਰ ਦੇਵੇ ਉਹ ਲੱਗਦਾ ਆਸ ਹੈ ਕਿ ਹੁਣ ਗੋਪੀ ਸਿੰਘ ਭੁੱਲੜ ਜੀ ਸਿੱਟ ਦੇ ਵਿੱਚ ਜਿਹੜੇ ਹੁਣੇ ਸ਼ਾਮਿਲ ਹੋਏ ਨੇ ਤਾਂ ਆਸ ਵੱਜੀ ਹੈ ਜੀ ਕੋਈ ਦੇਖੋ ਜੀ ਜਦੋਂ ਤੱਕ ਆਸ ਆ ਉਦੋਂ ਤੱਕ ਆਸ ਹੁੰਦੀ ਆ ਆਸ ਕਰਕੇ ਆਏ ਆ ਅਸੀਂ ਵੀ ਇਸ ਦੇਸ਼ ਦੇ ਵਸਿੰਦੇ ਆ ਸਾਨੂੰ ਵੀ ਇਸ ਦੇਸ਼ ਦੇ ਕਾਨੂੰਨ ਉੱਤੇ ਭਰੋਸਾ ਕਰਕੇ ਅਸੀਂ ਵੀ ਆ ਜਾਏ ਆ ਵੀ ਚਲੋ 5 ਸਾਲ ਪਹਿਲਾਂ ਤਾਂ ਸਾਡੇ ਹੱਡ ਤੋੜਤੇ ਸੀ ਸ਼ਾਇਦ ਅੱਜ ਕੋਈ ਸਾਨੂੰ ਰਿਲੀਫ ਮਿਲੇ ਜੀ ਅੱਜ ਇਹ ਅਰਜ ਰਜੋਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਤੇ 328 ਪਾਵਨ ਫੂਟ 60 ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸ ਸੰਬੰਧ ਵਿੱਚ ਅੱਜ ਅਸੀਂ ਇੱਥੇ ਕਮਿਸ਼ਨ ਸਾਹਿਬ ਨੂੰ ਇੱਕ ਐਪਲੀਕੇਸ਼ਨ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ ਕਿ ਜਿਹੜੀ ਪਿਛਲੇ ਦਿਨੀ ਉਹਨਾਂ ਨੇ ਬਾਰੋ-ਬਾਰ ਜਮਾਨਤਾਂ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਲਾਈਆਂ ਤੇ ਉਹਨਾਂ ਦੀਆਂ ਰਿਜੈਕਟ ਹੋਈਆਂ ਅਦਾਲਤਾਂ ਵੱਲੋਂ ਵੀ ਸਾਹਮਣੇ ਦੇਖੋ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਤੇ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਤੇ ਉਹਨਾਂ ਦੀ ਸ਼ਾਨਬੀਨ ਕੀਤੀ ਜਾਵੇ ਚੰਗੀ ਤਰ੍ਹਾਂ ਸ਼ਾਨਬੀਲ ਕਰਕੇ ਤੇ ਉਹਨਾਂ ਕੋਲ ਪੁੱਛਗਿੱਛ ਕਰਕੇ ਇਹ ਪਤਾ ਲਾਇਆ ਜਾਵੇ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਉਹ ਕਿੱਥੇ ਨੇ ਕਿਸ ਹਾਲਤ ਵਿੱਚ ਨੇ ਤੇ ਉਹਨਾਂ ਦਾ ਪਤਾ ਲਾਇਆ ਜਾਵੇ ਜੇਕਰ ਉਹ ਬਾਰੋ-ਬਾਰ ਇਤਰਾਹੀ ਜ਼ਮਾਨਤਾਂ ਕਰਾ ਜਾਂਦੇ ਤੇ ਐਫ ਆਈ ਆਰ ਕਰਨ ਦਾ ਕੋਈ ਬਹੁਤਾ ਜ਼ਿਆਦਾ ਵਾ ਉਹ ਰਿਜ਼ਲਟ ਨਹੀਂ ਨਿਕਲਦਾ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਉਹ ਜਿਹੜੀ ਚੀਜ਼ ਵ ਐਫਆਈਆਰ ਦਰਜ ਕੀਤੀ ਹੈ ਜਿਹਦੀ ਛਾਣਮੀਨ ਕਰਨ ਵਾਸਤੇ ਕੀਤੀ ਉਹ ਤੇ ਰਹਿ ਜਣੀ ਓਦਾਂ ਦੀ ਓਦਾਂ ਹੀ ਇਸ ਕਰਕੇ ਅੱਜ ਅਸੀਂ ਇੱਥੇ ਆਏ ਸਾਡੇ ਸਕੂਲ ਵਿੱਚ ਇੱਕ ਸੈੱਟ ਬਣਾਈ ਗਈ ਸੀ ਇਹਦੇ ਉੱਤੇ ਅੱਗੇ ਬਲੇ ਇਹ ਸੈੱਟ ਦਾ ਰਿਜ਼ਲਟ ਤੇ ਆਊਗਾ ਕੋਈ ਸਮੇਂ ਬਾਅਦ ਜੇ ਕੋਈ ਰਿਜ਼ਲਟ ਦਿੰਦੀ ਹੈ ਸੈੱਟ ਤੇ ਨਹੀਂ ਤੇ ਕਈ ਵਾਰ ਸੈੱਟ ਕਰਨ ਵਾਸਤੇ ਵੀ ਸੈੱਟ ਬਣਦੀ ਹੈ ਕਿਉਂਕਿ ਉਸ ਸਾਰੇ ਮਸਲੇ ਨੂੰ ਜਿਹੜਾ ਵਾ ਉਹ ਕਈ ਅੱਗੇ ਵੀ ਸੈਟਾਂ ਬਣੀਆਂ ਤੇ ਜਦੋਂ ਸਿੱਟਾ ਬਣਦਿਆਂ ਵਾ ਤੇ ਉਦੋਂ ਬਾਅਦ ਉਹ ਕੰਮ ਨੂੰ ਹੀ ਸੈੱਟ ਕਰ ਦਿੱਤਾ ਜਾਂਦਾ ਵਾ ਕੰਮ ਹੀ ਖਤਮ ਕਰ ਦਿੱਤਾ ਜਾਂਦਾ ਵਾ ਇਹ ਹੁਣ ਸੈੱਟ ਦਾ ਰਿਜ਼ਲਟ ਜਿਹੜਾ ਆਉਣ ਵਾਲੇ ਸਮੇਂ 'ਚ ਆਪਣੇ ਸਾਹਮਣੇ ਆਊਗਾ ਬੜੇ ਟਾਈਮ ਦਾ ਸੰਘਰਸ਼ ਹੈ ਉਹ ਅਡਾ ਉਹ ਕਿਹੜਾ ਕਿਤਾ ਦੀ ਚੀਰ ਬੁਦੀ ਸਮਾਏ ਕਿੰਨਾ ਮਾਰਗਦਰਸ਼ਨ ਹੁੰਦੇ ਕੋਈ ਪਰਸ ਨੂੰ ਅਜੇ ਵੀ ਇਹ ਗੱਲ ਦਾ ਸ਼ੱਕ ਜਿਹਾ ਵਾ ਕਿ ਜਿਤਨਾ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਅਸੀਂ ਕਿਤੇ ਇਹ ਵੀ ਸਰਕਾਰ ਉਸੇ ਤਰ੍ਹਾਂ ਨਾ ਕਰੇ ਕਿਉਂਕਿ ਇਹ ਵਾਵਾ ਖਟਣ ਵਾਸਤੇ ਚਲੋ ਜਾਂ ਜਾਂ ਕੋਰਟ ਨੇ ਦਬਾਬ ਬਣਾਇਆ ਕੋਰਟ ਨੇ ਰਿਜ਼ਲਟ ਦਿੱਤਾ ਤੇ ਐਫਆਈਆਰ ਵਰਜੂ ਗਈ ਤੇ ਐਫਆਈਆਰ ਕਾਗਜ਼ਾਂ ਦੇ ਵਿੱਚ ਹੀ ਨਾ ਰਹਿ ਜੇ ਤੇ ਕੋਈ ਕਾਰਵਾਈ ਨਾ ਹੋਵੇ ਫਿਰ ਤਾਂ ਇਹ ਸਰਕਾਰ ਜਿਹੜੀ ਹੈ ਇਹ ਵੀ ਉਹਨਾਂ ਦੂਜੀਆਂ ਸਰਕਾਰਾਂ ਵਾਂਗੂ ਉਸੇ ਤਰ੍ਹਾਂ ਦੇ ਵਿੱਚ ਹੀ ਖੜੀ ਹੋਊਗੀ ਗੱਲਾਂ ਜਿਹੜਾ ਮੰਗ ਪੱਤਰ ਤੱਕ ਸਿੱਧਰ ਹੋ ਗਈ ਆ ਨੈਸਟ ਸਟੈਪ ਨਹੀਂ ਹੁਣ ਇੱਕ ਵਾਰ ਤੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੰਦਾ ਹੈ ਜੇ ਉਸ ਤੇ ਸਾਡੀ ਕੋਈ ਸੁਣਵਾਈ ਹੁੰਦੀ ਆ ਕਾਰਵਾਈ ਕਰਦੇ ਆ ਠੀਕ ਨਾ ਹੋਇਆ ਤੇ ਦਰੀਆਂ ਹੀ ਰੱਖੀਆਂ ਵਾ ਫੇਰ ਝਾੜ ਕੇ ਜੜੀਆਂ ਵਾ ਉਹ ਵਿਛਾਵਾਂਗੇ ਤੇ ਹੁਣ ਵਿਛਾਵਾਂਗੇ ਅਸੀਂ ਕਿਉਂਕਿ ਹੁਣ ਪ੍ਰਸ਼ਾਸਨ ਦੇ ਕੋਲ ਗੱਲ ਆ ਗਈ ਆ ਜੇ ਪ੍ਰਸ਼ਾਸਨਾਂ ਨਾ ਕੰਨੀ ਕਰੂਗਾ ਤੇ ਹੁਣ ਪ੍ਰਸ਼ਾਸਨਦਿਆਂ ਇਹ ਦਰੀਜਾਂ ਦੇ ਵਿਛਾਵਾਂਗੇ ਪ੍ਰਸ਼ਾਸਨ ਕੀ ਆ ਸੁਭਾਸ਼ਨ ਦੋਤਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਆਪਣੀ ਕਾਰਵਾਈ ਕਰ ਰਹੇ ਆ ਤੇ ਕਰਾਂਗੇ ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ